ਗੁਰਦਾਸਪੁਰ ਦੀ ਇਹ ਘਟਨਾ ਹੈ। ਇੱਕ ਵਿਅਕਤੀ ਹੈ, ਕਹਿੰਦੇ ਉਹ ਸਹੁਰੇ ਪਰਿਵਾਰ ਦੇ ਘਰੇ ਕੰਧ ਟੱਪ ਕੇ ਚਲਾ ਜਾਂਦਾ, ਸੱਸ ਨੂੰ ਤੇ ਆਪਦੀ ਪਤਨੀ ਦਾ ਉਹ ਕਤਲ ਕਰ ਦਿੰਦਾ ਤੇ ਬਾਅਦ ਦੇ ਵਿੱਚ ਪੁਲਿਸ ਜਦੋਂ ਗ੍ਰਿਫਤਾਰ ਉਹਨੂੰ ਕਰਨ ਵਾਸਤੇ ਆਉਂਦੀ ਹੈ ਤਾਂ ਆਪਣੇ ਆਪ ਨੂੰ ਵੀ ਗੋਲੀ ਮਾਰ ਲੈਂਦਾ। ਇਹ ਕਿਸ ਪਾਸੇ ਅਸੀਂ ਜਾ ਰਹੇ ਹਾਂ ਤੇ ਕਿੰਨਾ ਗੁੱਸਾ ਜਾਂ ਕਈ ਜਿਹੜੇ ਆਪਸ ਰਿਸ਼ਤੇ ਹੈ ਉਹ ਕੀ ਦਾ ਕੀ ਰੂਪ ਧਾਰਨ ਕਰਦੇ ਜਾ ਰਹੇ ਹੈ?
ਸੁਖਮ ਸਾਹਿਬ, ਪਹਿਲੀ ਤੇ ਗੱਲ ਇਹ ਹੈ ਨਾ ਕਿ ਇਹ ਜਿਹੜਾ ਮੁਲਾਜ਼ਮ ਸੀ ਪੈਸਕੋ ਦਾ ਸੀ।
ਜੀ।
ਤੇ ਇਹਦੇ ਵਿੱਚ ਹੁੰਦੇ ਨੇ ਸਾਬਕਾ ਫੌਜੀ ਜਾਂ ਨੀਮ ਫੌਜੀ ਦਸਤਿਆਂ ਚੋਂ ਆਏ।
ਹੂੰ।
ਪਹਿਲਾਂ ਨਹੀਂ ਸਨ। ਹਾਂ, ਹੁਣ ਮੈਂ ਦੋ ਤਿੰਨ ਮੌਕਿਆਂ ਤੇ ਜੇਲ੍ਹਾਂ 'ਚ ਗਿਆ ਕੁਝ ਕੰਮ ਧੰਦਾ ਜਾਂ ਮੁਲਾਕਾਤ ਵਾਸਤੇ, ਤਾਂ ਹੁਣ ਇਹ ਵੇਖਣ ਨੂੰ ਮਿਲਿਆ ਕਿ ਮੁਲਾਜ਼ਮ ਵੀ ਦੂਜੇ ਮੁਲਾਜ਼ਮਾਂ ਦੇ ਨਾਲ ਰਲ ਕੇ ਜੇਲ੍ਹ ਸੁਰੱਖਿਆ ਦਾ ਜ਼ਿੰਮਾ ਸੰਭਾਲਦੇ ਨੇ।
ਹੂੰ। ਜੀ।
ਹੁਣ ਮੈਨੂੰ ਅੰਦਾਜ਼ਾ ਇਹ ਲੱਗਦਾ ਜੇ ਪੈਸਕੋ ਵਾਲਾ ਤੇ ਇਹ ਬੰਦਾ ਆਰਮੀ ਜਾਂ ਨੀਮ ਫੌਜੀ ਦਸਤਿਆਂ ਚੋਂ ਆਇਆ ਹੋ ਸਕਦਾ, ਕਿਉਂਕਿ ਮੈਂ ਵਾਰ-ਵਾਰ ਫੇਰ ਦੁਹਰਾਉਂਦਾ ਚੰਗਾ ਨਹੀਂ ਲੱਗਦਾ ਕਿ ਮੈਨੂੰ ਅੱਜ ਖਬਰਾਂ ਦੀ ਬਹੁਤੀ ਡਿਟੇਲ ਪਤਾ ਨਹੀਂ ਹੈ।
ਹੂੰ। ਹੂੰ।
ਅੱਜ ਤੇ ਤਜਰਬੇ ਨਾਲ ਹੀ ਚੱਲਣ ਡਿਆ ਲਿਖਿਆ ਨਾ, ਕਿਉਂਕਿ ਪੈਸਕੋ ਵਾਲੇ ਜਿਹੜੇ ਆ ਨਾ ਉਹ ਜ਼ਿਆਦਾਤਰ ਇਹੀ ਹੈਗੇ ਨੇ ਮੁਲਾਜ਼ਮ, ਕਿਉਂਕਿ ਇਹਨਾਂ ਕੋਲ ਟ੍ਰੇਨਿੰਗ ਹੁੰਦੀ ਆ, ਤਜਰਬਾ ਹੁੰਦਾ, ਤੇ ਸਰਕਾਰ ਦੇ ਕੁਝ ਪੈਸੇ ਬਚ ਜਾਂਦੇ ਨੇ, ਕੁਝ ਲਾਭ ਹੋ ਜਾਂਦੇ ਨੇ, ਤਾਂ ਉਹ ਇਹਨਾਂ ਨੂੰ ਜ਼ਿੰਮਾ ਦੇ ਦਿੰਦੇ ਨੇ।
ਮੀਡੀਆ ਸਾਬਕਾ ਫੌਜੀ ਲਿਖਿਆ ਜਾ ਰਿਹਾ ਮੀਡੀਆ ਦੇ ਵਿੱਚ। ਹਾਂਜੀ। ਜੀ। ਬਿਲਕੁਲ। ਹੂੰ।
ਹੁਣ ਇਹਦੇ 'ਚ ਅਗਲੀ ਗੱਲ ਜਿਹੜੀ ਆ ਕਿ AK-47 ਉਹਨੇ ਇਸਤੇਮਾਲ ਕੀਤੀ ਆ।
ਹਾਂ, ਬਿਲਕੁਲ।
AK-47 ਦਾ ਮਤਲਬ ਇਹ ਹੈ ਕਿ ਜਿਹੜਾ ਉਹਦਾ ਡਿਊਟੀ ਵੈਪਨ ਹੈ, ਕਿਉਂਕਿ ਉਹਦੇ ਕੋਲ ਕੋਈ ਲਾਇਸੈਂਸ ਤਾਂ ਹੋਏਗਾ ਨਹੀਂ ਨਾ AK-47 ਦਾ।
ਹੂੰ।
ਤਾਂ ਗੱਲ ਇਹ ਹੈ ਕਿ ਉਹ ਮਤਲਬ ਵੈਪਨ ਹੈ ਜਿਹੜਾ, ਉਹ ਸ਼ਾਇਦ ਉਹਦਾ ਸਰਵਿਸ ਵੈਪਨ ਹੋਏਗਾ।
ਜੀ।
ਠੀਕ ਹੈ ਜੀ। ਹੋ ਸਕਦਾ ਉਹਨੂੰ ਅਲਾਟ ਹੋਇਆ ਹੋਵੇ, ਹੋ ਸਕਦਾ ਕਿ ਉਹਨੇ ਜਮ੍ਹਾਂ ਨਾ ਕਰਾਇਆ ਹੋਵੇ, ਹੋ ਸਕਦਾ ਉੱਥੋਂ ਕੱਢ ਕੇ ਲੈ ਆਇਆ ਹੋਵੇ, ਕਿਉਂਕਿ ਬਹੁਤ ਕੁਝ ਹੋ ਜਾਂਦਾ।
ਹੂੰ। ਹਾਂਜੀ।
ਫਿਰ ਉਸਨੇ ਘਟਨਾ ਨੂੰ ਅੰਜਾਮ ਦਿੱਤਾ। ਇਦਾਂ ਦੀ ਘਟਨਾ ਅੱਗੇ ਵੀ ਹੋਈ ਆ। ਇਨਫੈਕਟ ਦੋ ਤਿੰਨ ਘਟਨਾਵਾਂ ਨੇ ਇਸੇ ਤਰ੍ਹਾਂ, ਜਦੋਂ ਮੁਲਾਜ਼ਮਾਂ ਨੇ ਕਿਸੇ ਨੇ ਰਿਵਾਲਵਰ ਨਾਲ, ਕਿਸੇ ਨੇ ਵੱਖ-ਵੱਖ ਵੈਪਨਾਂ ਦੇ ਨਾਲ ਇਦਾਂ ਕਾਂਡ ਅੰਜਾਮ ਦਿੱਤੇ ਨੇ।
ਹੂੰ।
ਸੁਖਮ ਸਾਹਿਬ, ਖਤਰਨਾਕ ਗੱਲ ਸਾਡੇ ਵਾਸਤੇ ਇਹ ਆ ਕਿ ਚਲੋ ਉਹਨੂੰ ਘੇਰਾ ਪਾਇਆ ਗਿਆ, ਉਹ ਜਾ ਕੇ ਨੇੜੇ ਦੇ ਜਿਹੜੇ ਕੁਆਟਰ ਸੀ ਉਹਨਾਂ ਦੇ ਵਿੱਚ ਲੁੱਕ ਗਿਆ। ਉਹ ਪੁਲਿਸ ਵਾਲਿਆਂ ਨੇ ਕਿਹਾ ਕਿ ਯਾਰ ਤੂੰ ਸਰੈਂਡਰ ਕਰ ਦੇ, ਕਿਉਂਕਿ ਹੁਣ ਦੇਖੋ ਪੁਲਿਸ ਵਾਲਿਆਂ ਨੂੰ ਆਪ ਦਾ ਵੀ ਖਤਰਾ ਹੁੰਦਾ ਹੈ ਨਾ ਕਿ ਅੱਗੋਂ ਹੁਣ AK-47 ਬੜਾ ਭੈੜਾ ਵੈਪਨ ਹੈ ਜੀ, ਤਾਂ ਉਹਨਾਂ ਨੂੰ ਇਹ ਵੀ ਸੀ ਕਿਤੇ ਹਮਲਾ ਨਾ ਕਰ ਦੇਵੇ।
ਹੂੰ। ਜੀ ਜੀ। ਹਾਂ, ਵੈਪਨ ਉਹ ਵੱਡਾ, ਬਿਲਕੁਲ। ਜੀ ਜੀ। ਹੂੰ।
ਬੁਲਟ ਪ੍ਰੂਫ ਜੈਕਟਾਂ ਤੁਸੀਂ ਦੇਖਿਆ ਹੋਣਾ ਕਿ ਉਹ ਡਿਊਟੀ ਤੇ ਪਾਈ ਬੈਠੇ ਸੀਗੇ।
ਜੀ।
ਉਹ ਇਹੀ ਕਾਰਨ ਸੀ ਕਿ ਇੱਕ ਉਹਦਾ ਵੀ ਡਰ ਹੈ ਕਿ ਇਹ ਕੁਛ ਨਾ ਕਰ ਲਵੇ।
ਹੂੰ।
ਤਾਂ ਘੰਟਾ ਉਹਨੂੰ ਜਿਹੜੇ ਉੱਚ ਪੱਧਰ ਦੇ ਅਧਿਕਾਰੀ ਆ ਉਹ ਸਮਝਾਉਂਦੇ ਰਹੇ ਕਿ ਅਸੀਂ ਤੈਨੂੰ ਕੁਛ ਨਹੀਂ।
ਬਿਲਕੁਲ।
ਉਹ ਕਹਿੰਦਾ ਮੈਨੂੰ ਤੁਸੀਂ ਢਾਹ ਲੋਗੇ,
ਹੂੰ।
ਮਤਲਬ ਕਿ ਉਹਦੇ ਮਾਈਂਡ ਦੇ ਵਿੱਚ ਇਹੀ ਚੀਜ਼ ਸੀ ਕਿ ਮੈਂ ਸਰੈਂਡਰ ਨਹੀਂ ਕਰਨਾ, ਵੀ ਕੀ ਪਤਾ ਕੀ ਚੱਲ ਰਿਹਾ, ਕਿਉਂਕਿ ਇਹੋ ਜਿਹੇ ਬੰਦੇ ਵਿਸਫੋਟਕ ਹੋ ਜਾਂਦੇ ਨੇ ਅੰਦਰੋਂ।
ਜੀ। ਬਿਲਕੁਲ।
ਸੱਸ ਮਾਰੀ ਸੂ, ਆਪਦੀ ਪਤਨੀ ਮਾਰੀ ਸੂ, ਤਾਂ ਕਈ ਵਾਰ ਕੀ ਅੰਦਰ ਬੰਦੇ ਦੇ ਵਿਸਫੋਟ ਹੀ ਚੱਲ ਰਹੇ ਹੁੰਦੇ ਆ, ਉਦੋਂ ਛੋਟਾ ਛੋਟਾ ਥਾਟ ਵੀ ਵਿਸਫੋਟ ਹੁੰਦਾ ਹੈ ਜੀ।
ਹੂੰ ਹੂੰ। ਜੀ ਜੀ।
ਤਾਂ ਉਹਨੇ ਬੰਦੇ ਨੇ ਫਿਰ ਘੰਟੇ ਡੇਢ ਘੰਟੇ ਬਾਅਦ ਆਪਣੇ ਆਪ ਨੂੰ ਸ਼ੂਟ ਕਰ ਲਿਆ। ਹੁਣ ਜਿਹੜਾ ਝਗੜਾ ਉਹ ਤਾਂ ਨਿੱਜੀ ਹੋਏਗਾ ਨਾ, ਘਰੇਲੂ ਹੋਏਗਾ, ਤਦ ਹੀ ਐਸਾ ਉਹਨੇ ਕੀਤਾ।
ਹਾਂ ਬਿਲਕੁਲ। ਹੂੰ।
ਪਤਨੀ ਸੱਸ, ਇਹਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਨਾਖੁਸ਼ ਹੋਏਗਾ।
ਜੀ।
ਜਾਂ ਅੱਜ ਕੱਲ੍ਹ ਉਹ ਰਿਸ਼ਤਿਆਂ ਦੀ ਪ੍ਰੋਬਲਮ, ਮੈਂ ਇਹਦੇ ਤੇ ਨਾ ਥੋੜ੍ਹੀ ਜਿਹੀ ਗੱਲ ਜਾਂਦੇ ਜਾਂਦੇ ਅੱਜ ਗਿੱਦੜਬਾਹਾ ਨੂੰ ਲਿਖੀ ਸੀ ਕਿ ਮੈਨੂੰ ਜਿੰਨੀ ਕੁ ਸਮਝ ਆਉਂਦੀ ਹੈ ਨਾ ਕਿ ਦੇਖੋ ਅਸੀਂ ਨਾ ਇੱਕ ਸੱਭਿਆਚਾਰਕ ਤਬਦੀਲੀ ਚੋਂ ਐਸੇ ਗੁਜ਼ਰੇ ਆ ਨਾ ਕਿ ਅਸੀਂ ਬਹੁਤ ਕੁਝ, ਮਤਲਬ ਕਿ ਠੀਕ ਆ ਸਹੂਲੀਅਤ, ਸਾਧਨ ਤੇ ਬਤੇਰਾ ਕੁਛ, ਤਰੱਕੀ, ਵਿਗਿਆਨ, ਉਹ ਸਾਰਾ ਇੱਕ ਪਾਸੇ ਆ, ਪਰ ਅਸੀਂ ਨਾ ਉਹਦੇ ਬਦਲੇ ਬਹੁਤ ਕੁਝ ਗਵਾਉਂਦੇ ਤੁਰੇ ਆਏ ਆ, ਗਵਾਉਂਦੇ ਤੁਰੇ ਆਏ ਆ।
ਹੂੰ। ਜੀ।
ਝਗੜੇ ਅੱਗੇ ਵੀ ਹੁੰਦੇ ਸਨ ਬੜੇ, ਮਤਲਬ ਕਿ ਕੁੱਟ ਕੁਟਾਪੇ ਤੱਕ ਵੀ ਚਲੇ ਜਾਣਾ, ਪਰ ਉਹ ਝਗੜੇ ਚਾਰ ਦੀਵਾਰੀ ਤੱਕ, ਹੱਦ ਪੰਚਾਇਤ ਤੱਕ ਤੇ ਰਿਸ਼ਤੇਦਾਰੀ ਤੱਕ ਹੀ ਹੁੰਦੇ ਸਨ।
ਹੂੰ ਹੂੰ। ਹੂੰ।
ਠੀਕ ਹੈ ਜੀ।
ਜੀ।
ਮਤਲਬ ਵੀ ਉਹ ਜਿੱਦਾਂ ਕਿੱਦਾਂ ਭਰਾਵਾਂ ਦਾ ਝਗੜਾ ਹੈ, ਪਤੀ ਪਤਨੀ ਦਾ ਝਗੜਾ, ਚਾਚੇ ਤਾਇਆਂ ਦਾ ਝਗੜਾ, ਉਹ ਹੱਲ ਹੋ ਜਾਂਦਾ ਸੀ।
ਹੂੰ।
ਉਹਦਾ ਇੱਕ ਵੱਡਾ ਕਾਰਨ ਸੀ ਕਿ ਸਾਡੇ ਹੁੰਦੇ ਸਨ ਉਦੋਂ ਸਾਂਝੇ ਪਰਿਵਾਰ।
ਜੀ।
ਸਾਂਝੇ ਪਰਿਵਾਰਾਂ 'ਚ ਦੁੱਖ ਕਲੇਸ਼ ਜਾਂ ਕੋਈ ਲੜਾਈ ਝਗੜਾ ਛੇਤੀ ਲੁਕਦਾ ਨਹੀਂ ਹੁੰਦਾ।
ਹੂੰ।
ਜਦੋਂ ਚੀਜ਼ ਚਾਰ ਜੀਆਂ 'ਚ ਆਉਂਦੀ ਹੈ ਤਾਂ ਫਿਰ ਉਸ ਚੀਜ਼ ਦਾ ਹੱਲ ਵੀ ਲੱਭਿਆ ਜਾਂਦਾ ਹੈ।
ਜੀ।
ਠੀਕ ਹੈ ਨਾ ਜੀ। ਉਦੋਂ ਮੈਨੂੰ ਯਾਦ ਹੈ ਕਿ ਤਰਕਸ਼ੀਲ ਵੀ ਬਹੁਤ ਆਉਂਦੇ ਹੁੰਦੇ ਸਨ, ਲੀੜਿਆਂ ਨੂੰ ਅੱਗ ਲੱਗ ਜਾਣੀ ਜਾਂ ਕੁਝ ਹੋ ਜਾਣਾ। ਉਹ ਕੀ ਹੁੰਦਾ ਸੀ, ਮੈਂ ਛੋਟੇ ਜਿਹੇ ਹੁੰਦੇ ਨੇ ਇਸ ਚੀਜ਼ ਨੂੰ ਸਿੱਖਿਆ ਕਿ ਯਾਰ ਅਸਲ ਦੇ ਵਿੱਚ ਨਾ ਸਾਂਝੇ ਪਰਿਵਾਰ 'ਚ ਇੱਕ ਜੀ ਵਿਸ਼ੇਸ਼ ਧਿਆਨ ਮੰਗ ਰਿਹਾ, ਚਾਹੇ ਉਹ ਨਵੀਂ ਵਿਆਹੁਤਾ ਕਹਿ ਲਓ, ਅਦਰਵਾਈਜ਼ ਮਤ ਲਿਓ ਇਸ ਨੂੰ, ਕਿ ਚਾਹੇ ਕੋਈ ਵੀ ਆ, ਚਾਹੇ ਬੱਚਾ ਹੈ ਕੋਈ ਛੋਟਾ, ਤਾਂ ਮਤਲਬ ਕਿ ਉਹ ਕੁਝ ਕਾਂਡ ਐਸੇ ਕਰਨੇ ਸ਼ੁਰੂ ਕਰ ਦਿੰਦਾ ਹੈ, ਉਹ ਨਿਰਾਸ਼ ਹੁੰਦਾ ਹੈ।
ਹੂੰ ਹੂੰ। ਹੂੰ ਹੂੰ। ਅਟੈਂਸ਼ਨ ਸੀਕਰ ਜਿਹਨੂੰ ਕਹਿ ਦਿੰਦੇ ਆ ਨਾ, ਅਟੈਂਸ਼ਨ ਜਿਹੜੀ ਮੰਗਦਾ ਉਹ।
ਹਾਂ ਬਿਲਕੁਲ। ਤੇ ਫਿਰ ਉਹ ਤਰਕਸ਼ੀਲ ਆਉਂਦੇ, ਉਹਨੂੰ ਲੱਭ ਲੈਂਦੇ, ਫਿਰ ਉਹ ਪਰਿਵਾਰ ਨੂੰ ਦੱਸ ਦਿੰਦੇ ਕਿ ਆਹ ਪ੍ਰੋਬਲਮ ਹੈ, ਤੇ ਕੁਝ ਘਟਨਾਵਾਂ ਨੂੰ ਉਦੋਂ ਛਾਪ ਵੀ ਦਿੰਦੇ ਸੀਗੇ।
ਜੀ।
ਮਤਲਬ ਇਹ ਆ ਕਿ ਇੰਨਾ ਜ਼ਿਆਦਾ ਕੰਮ ਨਹੀਂ ਸੀ ਵੱਧਦਾ।
ਹੂੰ।
ਠੀਕ ਹੈ ਜੀ। ਹੁਣ ਕੀ ਆ ਕਿ ਆਪਾਂ ਸਾਂਝੇ ਪਰਿਵਾਰਾਂ ਤੋਂ ਟੁੱਟ ਕੇ ਆ ਗਏ ਇਕਾਂਗੀ। ਇਕਾਂਗੀ ਸਮਝਦੇ ਹੋ ਨਾ ਅਭੀ, ਮਤਲਬ ਅੱਜ ਤੁਸੀਂ ਦੇਖ ਲਓ ਕਿ ਆਪਾਂ ਹੁਣ ਚਾਚੇ ਤਾਏ ਇਕੱਠੇ ਨਹੀਂ ਰਹਿੰਦੇ।
ਹਾਂਜੀ ਬਿਲਕੁਲ। ਹੂੰ।
ਤੁਸੀਂ ਵੀ ਸ਼ਹਿਰ ਇਕੱਲੇ ਹੀ ਆਏ ਹੋ, ਇਕੱਲੇ ਆਏ ਹੋ ਨਾ, ਇਕਾਂਗੀ ਹੋ ਗਏ।
ਬਿਲਕੁਲ ਬਿਲਕੁਲ। ਹੂੰ।
ਉੱਥੇ ਸੀ ਪਿੰਡ ਤਾਂ ਚਾਰ ਘਰ ਜਾਂ ਇੱਕ ਵਿਹੜਾ, ਚਾਰ ਘਰ, ਉਹ ਹੋ ਗਏ ਸਾਂਝੇ ਪਰਿਵਾਰ।
ਹਾਂ ਬਿਲਕੁਲ। ਹੂੰ, ਉਹ ਸ਼ਰੀਕਾ ਕਬੀਲਾ ਨਾਲ ਜੁੜਿਆ ਹੀ ਹੁੰਦਾ ਸੀ।
ਅੱਛਾ, ਇੱਥੇ ਆ ਕੇ ਸੂਖਮ ਸਾਹਿਬ ਦਾ ਕਮਰਾ ਅੱਡ ਹੈ, ਮੇਮ ਸਾਹਿਬ ਨਾਲ, ਮਾਤਾ ਜੀ ਦਾ ਅੱਡ ਹੋਏਗਾ।
ਹੂੰ। ਬਿਲਕੁਲ।
ਇਕਾਂਗੀ ਪਰਿਵਾਰ 'ਚ ਵੀ ਦੁਨੀਆ ਵੱਖੋ ਵੱਖਰੀ ਹੈ।
ਹਾਂ, ਉਹ ਵੀ ਵੱਖਰੇ ਹੋ ਗਏ। ਜੀ ਜੀ, ਬਿਲਕੁਲ।
ਹੁਣ ਜੋ ਇਹਨੂੰ ਆਪਦੇ ਤੇ ਨਾ ਲਿਓ, ਇੱਕ ਮਿਸਾਲਾਂ ਲੈਂਦੇ ਆਪਾਂ।
ਨਹੀਂ, ਆਪ ਓਵਰ ਜੇ ਲੈ ਕੇ ਵੀ ਤਾਂ ਸੱਚ ਹੈ ਇਹ, ਨਾ ਅੱਜ ਦੇ ਸੱਚ ਹੈ।
ਹਾਂਜੀ, ਇਹ ਸੱਚ ਹੈ। ਤਾਂ ਹਰੇਕ ਬੰਦੇ ਤੇ ਆਪਣੇ ਬੈੱਡਰੂਮ 'ਚ ਕੀ ਚੱਲ ਰਿਹਾ ਹੈ ਦੂਜੇ ਨੂੰ ਪਤਾ ਹੀ ਨਹੀਂ, ਘਰ 'ਚ ਹੀ ਨਹੀਂ ਪਤਾ।
ਹੂੰ। ਨਹੀਂ, ਬਿਲਕੁਲ ਸੱਚੀ।
ਤਾਂ ਇਦਾਂ ਕਿ ਮਤਲਬ ਕਿ ਰਿਸ਼ਤੇਦਾਰੀਆਂ 'ਚ ਵੀ ਅੱਜ ਕੱਲ੍ਹ ਗੱਲ ਇਹ ਆ ਕਿ ਅੱਜ ਨਾ ਮੈਂ ਇੱਕ ਬਹੁਤ ਵਧੀਆ ਗੱਲ ਕਿਸੇ ਪੋਡਕਾਸਟ 'ਚੋਂ ਸੁਣੀ। ਪੋਡਕਾਸਟ ਬੜੇ ਵਾਹੀਆਤ ਆਉਂਦੇ ਨੇ, ਪਰ ਕਦੇ-ਕਦੇ ਅੱਛੇ ਪੋਡਕਾਸਟ ਕੰਨਾਂ 'ਚ ਪੈਂਦੇ ਆ ਤੇ ਧੰਨ ਉਹ ਲੋਕ ਨੇ ਜਿਹੜਾ ਅੱਛਾ ਪੋਡਕਾਸਟ ਕਰਦੇ ਨੇ ਤੇ ਅੱਛੀਆਂ ਗੱਲਾਂ ਸਾਡੇ ਤੱਕ ਪਹੁੰਚਾਉਂਦੇ ਆ। ਇੱਕ ਬੰਦਾ ਦੱਸ ਰਿਹਾ ਸੀ, ਮਾਫ ਕਰਨਾ ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ, ਸਤਯੋਗ ਕੁਛ ਐਸਾ ਨਾਮ ਸੀ। ਉਹ ਕਹਿੰਦੇ ਕਿ ਮੈਂ ਸਫ਼ਰ ਕਰ ਰਿਹਾ ਸਾਂ ਬੱਸ ਦੇ ਵਿੱਚ, ਇੱਕ ਆ ਕੇ ਕੁੜੀ ਬੈਠ ਗਈ, ਭੈਣ ਬੈਠ ਗਈ, ਤੇ ਉਸਨੇ ਮੇਰੇ ਨਾਲ ਗੱਲਾਂ ਸਟਾਰਟ ਕਰ ਦਿੱਤੀਆਂ।
ਹੂੰ।
ਜਿਸ ਵੇਲੇ ਗੱਲਾਂ ਸਟਾਰਟ ਕਰ ਦਿੱਤੀਆਂ ਤੇ ਚਲੋ ਵੀ ਉਹ ਐਸੀਆਂ ਗੱਲਾਂ, ਮੈਂ ਹੈਰਾਨ ਰਹਿ ਗਿਆ ਕਿ ਉਹਨੇ ਆਪਣੇ ਨਿੱਜੀ ਜੀਵਨ ਦੀਆਂ ਗੱਲਾਂ ਦੱਸਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਚਲੋ ਜੀ, ਇੱਕ ਹੈ, ਦੋ ਹੈ, ਚਾਰ ਹੈ, ਬਹੁਤ ਗੱਲਾਂ ਦੱਸੀਆਂ ਆਪਣੇ ਘਰ ਦੀਆਂ, ਜੀਵਨ ਦੀਆਂ।
ਹੂੰ।
ਤੇ ਜਦ ਉਹ ਉਤਰਨ ਲੱਗੀ ਤੇ ਮੈਂ ਹੱਥ ਜੋੜ ਕੇ ਪੁੱਛ ਲਿਆ, ਮੈਂ ਕਿਹਾ ਭੈਣ ਜੀ ਇੱਕ ਗੱਲ ਪੁੱਛਾਂ ਵੀ ਤੁਸੀਂ ਮੈਨੂੰ ਇੰਨਾ ਕੁਛ ਆਪਦੇ ਬਾਰੇ ਦੱਸ ਦਿੱਤਾ ਹੈ, ਕੀ ਸੋਚ ਕੇ? ਮੈਂ ਤੇ ਤੁਹਾਡਾ ਕੁਛ ਵੀ ਨਹੀਂ ਲੱਗਦਾ।
ਹੂੰ।
ਉਹ ਕਹਿੰਦੀ ਤਦੇ ਹੀ ਤੇ ਤੈਨੂੰ ਦੱਸੀਆਂ ਨੇ ਕਿ ਤੂੰ ਮੇਰਾ ਕੁਛ ਨਹੀਂ ਲੱਗਦਾ, ਆਪਣਿਆਂ ਨੂੰ ਤੇ ਅੱਜ ਕੱਲ੍ਹ ਦੱਸੀਆਂ ਨਹੀਂ ਜਾਂਦੀਆਂ।
ਹੂੰ। ਕਿੱਡੀ ਵੱਡੀ ਗੱਲ ਹੈ ਵਾਕਈ।
ਕਿੱਡੀ ਵੱਡੀ ਗੱਲ ਹੈ ਸਰ, ਔਰ ਇਹ ਪ੍ਰੈਕਟੀਕਲ ਹਕੀਕਤ ਹੈ।
ਹੂੰ।
ਕੋਈ ਸੱਜਣ ਔਨ ਸਕਰੀਨ ਦੱਸ ਰਿਹਾ ਕਿ ਯਾਰ ਮੇਰੇ ਨਾਲ ਆਹ ਹਾਦਸਾ ਹੈ ਕਿ ਸਾਡੇ ਰਿਸ਼ਤਿਆਂ ਤੋਂ ਵਿਸ਼ਵਾਸ ਹੀ ਉੱਠ ਰਿਹਾ।
ਜੀ।
ਸੋ ਇਹ ਬਹੁਤ ਵੱਡੀ ਗੱਲ ਹੈ, ਇਹਦੇ ਵਿੱਚ ਹੀ ਸਭ ਕੁਝ ਲੁਕਿਆ ਸਰ।
ਹੂੰ। ਜੀ।
ਤਾਂ ਉਹ ਬੰਦੇ ਅੰਦਰੇ ਅੰਦਰ ਜੋ ਚੱਲ ਰਿਹਾ ਹੈ, ਕਿਸੇ ਦੇ ਜੀਵਨ 'ਚ ਕੋਈ ਸੱਸ ਦਾ ਇੰਟਰਫੇਅਰ ਹੈ, ਕਿਸੇ ਦੀ ਲਾਈਫ ਦੇ ਵਿੱਚ ਕਿਸੇ ਦਾ, ਕੋਈ ਸਬੰਧਾਂ ਦਾ ਆ ਗਿਆ, ਨਾਜਾਇਜ਼ ਤਾਲੁਕਾਤ ਦਾ ਆ ਗਿਆ, ਸੁਭਾਅ ਦਾ ਵਖਰੇਵਾਂ ਆ ਗਿਆ, ਆਪੋ ਆਪਣੀ ਈਗੋ ਕਲੈਸ਼ ਹੋ ਗਈ, ਅੰਦਰ ਅੰਦਰ ਕੜੀ ਜਾਂਦੇ ਨੇ, ਕੜੀ ਜਾਂਦੇ ਨੇ, ਬੰਬ ਬਣ ਰਹੇ ਨੇ ਸਰ।
ਹੂੰ। ਜੀ।
ਉਹ ਜਦੋਂ ਫੁੱਟਦੇ ਆ ਫਿਰ ਆਪ ਹੀ ਨਹੀਂ ਉਡਾਉਂਦੇ ਖੁਦ ਨੂੰ, ਨਾਲ ਸਭ ਕੁਝ ਤਹਿਸ ਨਹਿਸ ਕਰ ਦਿੰਦੇ ਆ।
ਨਾ, ਬਿਲਕੁਲ।
ਸਮੂਹਿਕ ਖੁਦਕੁਸ਼ੀਆਂ ਇਹ ਸਾਡੇ ਵਾਸਤੇ ਬਹੁਤ ਖਤਰਨਾਕ ਨੇ। ਜਾਂ ਐਦਾਂ ਪਰਿਵਾਰ ਮਾਰ ਕੇ ਬਈ ਆਪ ਨੂੰ ਮਾਰ ਲੈਣਾ, ਸਮੂਹਿਕ ਕਤਲਕਾਂਡ ਇਹ ਬਹੁਤ ਖਤਰਨਾਕ ਨੇ ਜੀ।
ਜੀ, ਆਪਣੇ ਆਪ ਨੂੰ ਖਤਮ ਕਰਨਾ, ਬਿਲਕੁਲ। ਜੀ ਜੀ, ਬਿਲਕੁਲ ਜੀ।